ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂ ਨਾ ਛਾਡੇ ਖੇਤ। ਸ਼ਹੀਦ ਭਾਈ ਬਚਿੱਤਰ ਸਿੰਘ ਜੀ ਟਿੱਕਾ ਮਹਿਤਾ, ਜੋ ਉਸ ਸਮੇਂ ਦੇ ਵਿੱਚ ਸ਼ਹੀਦੀਆਂ ਪ੍ਰਾਪਤ ਕਰ ਗਏ, ਉਹਨਾਂ ਦਾ ਨਗਰ ਪਿੰਡ ਮਹਿਤਾ, ਜੋ ਬਚਪਨ 'ਚ ਹੀ ਦਮਦਮੀ ਟਕਸਾਲ ਦੇ ਨਾਲ ਬਹੁਤ ਸਨੇਹ ਰੱਖਦੇ ਸਨ, ਉਹਨਾਂ ਦੇ ਪਰਿਵਾਰ, ਉਹਨਾਂ ਦੇ ਭਰਾ ਭਰਾਤਾ ਭਾਈ ਸੁਖਜਿੰਦਰ ਸਿੰਘ ਜੀ ਤੇ ਭਾਈ ਬਲਵਿੰਦਰ ਸਿੰਘ ਜੀ ਹੁਣੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ੍ਰੀ ਗੁਰੂ ਅਖੰਡ ਪਾਠ ਸਾਹਿਬ ਜੀਆਂ ਦੇ ਭੋਗ ਪਾਏ ਉਪਰੰਤ ਕੀਰਤਨ ਭਾਈ ਬਲਦੇਵ ਸਿੰਘ ਜੀ ਰਾਗੀ ਦਮਦਮੀ ਟਕਸਾਲ ਤੇ ਆਦੋਵਾਲੇ ਵਾਲੇ ਛੋਟੀਆਂ ਬੱਚੀਆਂ ਦੇ ਜਥੇ ਨੇ ਸੰਗਤਾਂ ਨੂੰ ਕੀਰਤਨ ਕਥਾ ਨਾਲ ਨਿਹਾਲ ਕੀਤਾ ਤੇ ਆਈਆਂ ਸੰਗਤਾਂ ਨੂੰ ਲੰਗਰ ਅਟੁੱਟ ਵਰਤੇ ਤੇ ਭਾਈ ਸੁਖਜਿੰਦਰ ਸਿੰਘ ਜੀਆਂ ਨੇ ਸਮੂਹ ਸੰਗਤਾਂ ਦਾ ਬਹੁਤ ਧੰਨਵਾਦ ਕੀਤਾ ਕਿ ਉਹਨਾਂ ਦੇ ਭਰਾਤਾ ਦੀ। ਵੇਖੋ, ਇਹ ਸ਼ਹੀਦਾਂ ਦੀਆਂ ਚਿਤਾਓਂ ਪੇ ਲਗਤੇ ਹਰ ਬਰਸ ਮੇਲੇ। ਜਿਹੜੇ ਕੌਮ ਲਈ ਸ਼ਹੀਦ ਹੁੰਦੇ ਨੇ, ਉੱਥੇ ਹਰ ਸਾਲ ਮੇਲੇ ਲੱਗਦੇ ਨੇ। ਤੇ ਉਹਨਾਂ ਦੇ ਭਰਾਤਾ ਜੀਆਂ ਨੇ ਦੱਸਿਆ ਕਿ ਸਾਡੇ ਪਰਿਵਾਰ ਤੇ ਬੜੀ ਕਿਰਪਾ ਵਾ ਸਾਡੇ ਭਰਾ ਦੀ, ਜੋ ਚੌਦਾਂ ਸਾਲ ਦੀ ਉਮਰ ਦੇ ਵਿੱਚ ਹੀ ਸ਼ਹੀਦੀ ਦਾ ਜਾਮ ਪੀ ਗਿਆ। ਇਹ ਕਰਮਾਂ ਵਾਲਿਆਂ ਨੂੰ ਭਾਊ ਜੀ, ਕਰਮਾਂ ਵਾਲਿਆਂ ਪਰਿਵਾਰਾਂ ਦੇ ਵਿੱਚ ਇਹ ਸ਼ਹੀਦੀਆਂ ਪ੍ਰਾਪਤ ਹੁੰਦੀਆਂ ਨੇ। ਇਹ ਪਿੰਡ ਮਹਿਤਾ ਚੌਂਕ ਵਿਖੇ ਇਹ ਮੋਦੀ ਕੇ ਫੈਮਿਲੀ ਦੇ ਵਿੱਚ ਇਹ ਜੰਮਿਆ ਸੂਰਮਾ।